ਜਿਹੜੇ ਬੰਦਿਆਂ ਨੇ ਉਹਨੂੰ ਮਾਰਿਆ ਉਹ ਜਦੋਂ ਸਮਾਨ ਚੱਕਣ ਵਾਸਤੇ ਜਿੱਥੋਂ ਗਏ ਸਨ ਨਾ ਦੂਸਰੇ ਜ਼ਿਲ੍ਹੇ ਦੇ ਵਿੱਚੋਂ ਤੇ ਜਦੋਂ ਸਮਾਨ ਚੱਕ ਕੇ ਵਾਪਸ ਆਏ ਸੀ ਉਹਨਾਂ ਕੋ ਆਣ ਦਾ ਕਰਾਇਆ ਕੋਈ ਨਹੀਂ ਸੀ ਉਹ ਬੰਦਿਆਂ ਕੋ ਉਹਨਾਂ ਨੇ ਸਿੱਧੂ ਮਾਰਨਾ ਸਿੱਖ ਨੂੰ ਦੱਸ ਉਹਨਾਂ ਦੇ ਵਿੱਚੋਂ ਜਿਸ ਮੁੰਡੇ ਨੇ ਰੈਫਲ ਚਲਾਈ ਹੈ ਉਹਨਾਂ ਦੇ ਵਿੱਚੋਂ ਸਾਰੇ ਬੰਦਿਆਂ ਦੇ ਵਿੱਚੋਂ ਕਿਸੇ ਨੂੰ ਰੈਫਲ ਚਲਾਣੀ ਨਹੀਂ ਆਂਦੀ ਸੀ ਇੱਕ ਮੁੰਡਾ ਸੀ ਜਿਹਨੂੰ ਸਿਰਫ ਰੈਫਲ ਚਲਾਣੀ ਆਂਦੀ ਸੀ ਜਿਹਨੇ ਚਲਾਈ ਹੈ ਉਸ ਤੋਂ ਇਲਾਵਾ ਰੈਫਲ ਨਹੀਂ ਕਿਸ ਨੂੰ ਚਲਾਣੀ ਆਂਦੀ ਟਰੈਡਾ ਸਾਰਾ ਕੱਢ ਕਿੱਦਾਂ ਗਾਇ ਬੰਦੇ ਹੜੇ ਸ਼ਰੇਆਮ ਬਿਨਾਂ ਕਿਸੇ ਦੱਸ ਤੋਂ ਸ਼ਰੇਆਮ ਜਦੋਂ ਵੇਖੋ ਨਾ ਸਿੱਧੂ ਦੀ ਲੋਕੇਸ਼ਨ ਜਿਹੜੀ ਸੀ ਉਹਨਾਂ ਨੂੰ ਸਰਕਾਰੀ ਤੌਰ ਤੇ ਮਿਲਦੀ ਪਈ ਸੀ ਤੂੰ ਹਣ ਕਿਸੇ ਸਰਕਾਰੀ ਅਹੁਦੇ ਤੇ ਬੈਠਾ ਹੋਵੇਂਗਾ ਮੈਂ ਕਿਸੇ ਬੰਦੇ ਨੂੰ ਮਾਰਨਾ ਜਦੋਂ ਤੂੰ ਮੈਨੂੰ ਉਹਦੀ ਲਾਈਵ ਲੋਕੇਸ਼ਨ ਫੋਨ ਦੀ ਹਰ ਚੀਜ਼ ਦੇ ਰਹੇ ਆ ਤੇ ਮੇਰੇ ਵਾਸਤੇ ਤੇ ਮਾਰਨਾ ਆਸਾਨ ਹੈ ਨਾ ਜਦੋਂ ਸਰਕਾਰੀ ਬੰਦੇ ਲੋਕੇਸ਼ਨਾਂ ਉਹਦੀਆਂ ਦੇ ਰਹੇ ਨੇ ਫੋਨ ਦੀਆਂ ਟਰੇਸ ਕਰਕੇ ਇਹ ਕਿੱਡੀ ਵੱਡੀ ਗੱਲ ਤੁਸੀਂ ਕਹਿ ਰਹੇ ਵੀ ਸਰਕਾਰੀ ਬੰਦੇ ਲੋਕੇਸ਼ਨ ਦੇ ਰਹੇ ਆ ਜਿਹਦੇ ਤੁਹਾਡੇ ਕੋਲ ਪ੍ਰੂਫ ਹੋਗਾ ਸਾਰੇ ਕੁਝ ਪਿਆ ਆ ਸਭ ਕੁਝ ਹੈਗਾ ਜੀ ਮੈਂ ਮੈਂ ਤੁਹਾਨੂੰ ਦੱਸਿਆ ਹਿੰਦੀ ਮੈਂ ਮੈਂ ਆਪਣਾ ਮੁਸਲਮਾਨ ਆ ਤੇ ਮੈਂ ਆਪਣਾ ਇਮਾਨ ਤੇ ਜਿਹੜੀ ਮੈਂ ਲੋਕਾਂ ਦੇ ਸਾਹਮਣੇ ਗੱਲ ਕਰਦਾ ਉਹਨਾਂ ਨਾਲ ਜਿੰਨੀ ਦੇਰ ਤੱਕ ਤੇ ਮੇਰੇ ਕੋਲ ਪ੍ਰੂਫ ਨਾ ਨਾ ਉਹ ਕਿਸੀ ਚੀਜ਼ਾਂ ਦੇ ਮੈਂ ਗਾਲ ਨਹੀਂ ਕਰਦਾ ਹੁੰਦਾ ਕਿਉਂ ਮੈਨੂੰ ਮੈਂ ਬੜੀ ਮੁਸ਼ਕਲ ਇੱਜ਼ਤ ਕਮਾਈ ਹੈ ਤੇ ਮੈਂ ਆਪਣੀ ਇੱਜ਼ਤ ਖਰਾਬ ਨਹੀਂ ਕਰਨਾ ਚਾਹਨਾ ਕੋਈ ਵੀ ਐਸਾ ਲਫਜ਼ ਬੋਲ ਕੇ ਕੱਲ ਨੂੰ ਮੈਂ ਸਾਬਤ ਨਾ ਕਰ ਸਕਾਂ ਜਾਂ ਝੂਠੇ ਬੋਲ ਕੇ ਕਿ ਮੇਰੀ ਕੱਲ ਨੂੰ ਲੋਕ ਕਹਿਣਗੇ ਆਣੇ ਤੇ ਬੰਦਾ ਝੂਠਾ ਸੀ ਮੈਂ ਨਹੀਂ ਖਰਾਬ ਕਰਾਂਗਾ ਕਿਸੇ ਦੀ ਖਾਤਰ ਇਸ ਵਾਰ ਸਤਨ ਮੈਂ ਦੱਸ ਰਿਹਾ ਉਹਦੀਆਂ ਲੋਕੇਸ਼ਨਾਂ ਜਿਹੜੀਆਂ ਸੀ ਉਹ ਤੁਹਾਡੀ ਸਾਰੀ ਗਵਰਨਮੈਂਟਾਂ ਤੇ ਸਾਰੇ ਪੋਲੀਟੀਸ਼ੀਅਨ ਕੁੜੀ ਜਾਂ ਵਿਆਂ ਦੇ ਬੱਚੇ ਬੜੀ ਵੱਡੀ ਫਿਲਮ ਚੱਲੀ ਉਸ ਮੁੰਡੇ ਦੇ ਨਾਲ ਹੁਣ ਉਹਦਾ ਵਾਲਦ ਜਿਹੜਾ ਉਹ ਵੀ ਸਿਆਸਤ 'ਚ ਜਾਨ ਲੱਗਿਆ ਤੇਰੇ ਵਾਂਗੂ ਦੁਨੀਆ ਤੇ ਛੋਣਾ ਚਾਹੁੰਦਾ ਸੀ ਫਿਰ ਭਾਈ ਕੀ ਹਾਲ ਹੈ ਉਹਦਾ ਵਾਅਦਾ ਵੀ ਸਿਆਸਤ 'ਚ ਜਾਨ ਲੱਗਿਆ ਉਸੇ ਨਖੇ ਕਦਮ ਤੇ ਚੱਲਣ ਲੱਗਿਆ ਜਿੱਦੇ ਤੇ ਸਿੱਧੂ ਚੱਲਦਾ ਪਿਆ ਸੀ ਸਿੱਗੇ ਇਹ ਤੂੰ ਪੈਸੇ ਦਿੰਦਾ ਰਿਹਾ ਸਿੱਧੂ ਇਹ ਕਹਿੰਦੇ ਨਾ ਕਿ ਵੀ ਨਹੀਂ ਸਿੱਧੂ ਦੀ ਉਹ ਲਾਰੈਂਸ ਦੇ ਨਾਲ ਕਿਸੇ ਤਰ੍ਹਾਂ ਦੇ ਗੰਢ ਵੀ ਹੁੰਦੀ ਸੀ ਠੀਕ ਹੈ ਆਪਸ 'ਚ ਉਹ ਥੋੜੇ ਥੋੜੇ ਪੈਸੇ ਵੀ ਦਿੰਦਾ ਰਿਹਾ ਇਹਨਾਂ ਨੂੰ ਲੇਕਿਨ ਉਹ ਦਿੰਦਾ ਸੀ ਯਾਰੀ ਦੋਸਤੀ ਦੇ ਵਿੱਚ ਕਿ ਯਾਰ ਮੇਰੇ 베ਲੀ ਦੇ ਚਲੋ ਤਲਾਕਏ ਤੇ ਮੁਸੀਬਤ ਚ ਹੈਗੇ ਨੇ ਦੇ ਰਿਆ ਸੀ ਲੇਕਿਨ ਜਦੋਂ ਉਹਨੂੰ ਕਰੋੜਾਂ ਦਾ ਕਿਹਾ ਗਿਆ ਨਾ ਉਹਨੂੰ ਪਤਾ ਲੱਗ ਗਿਆ ਵੀ ਹੁਣੇ ਫਰੋਤੀ ਵਾਲੇ ਪਾਸੇ ਆ ਗਏ ਨੇ ਕਿ ਫਰੋਤੀ ਮੰਗਣੀ ਸ਼ੁਰੂ ਹੋ ਗਏ ਨੇ ਉਹ ਜਿਹੜਾ ਕਹਿੰਦੇ ਪਤਾ ਨਹੀਂ ਯੋਨੇ ਸਾਡੇ ਬੰਦੇ ਮਰਵਾਏ ਨੇ ਉੱਥੇ ਦੀ ਗੱਡੀ ਸਭ ਡਰਾਮਾ ਹੈ ਦਾ ਕੁਝ ਵੀ ਲੈਣਾ ਦੇਣਾ ਕੋਈ ਨਹੀਂ ਸ਼ਹੀਦ ਆ ਕੋਈ ਚੱਕਰ ਹੀ ਕੋਈ ਇਹ ਬੜਾ ਵੱਡੀ ਜਿਹੜੀ ਹੈ ਨਾ ਹਿੰਦੀ ਉਹਦੇ ਨਾਲ ਕੱਟੇ ਦੇ ਨਾਲ ਪੈਰੇ ਦੇ ਨਾਲ ਬੜਾ ਜ਼ੁਲਮ ਆਇਆ ਹੈ ਹੁਣ ਤੁਹਾਨੂੰ ਪਾਕਿਸਤਾਨ ਬੈਠਿਆਂ ਨੂੰ ਕਿੱਦਾਂ ਪਤਾ ਵੀ ਲੋਰੈਂਸ ਨਾਲ ਗੱਲ ਕਰਦਾ ਰਿਹਾ ਸਿੱਧੂ ਮੂਸੇਆ ਸ਼ਾਇਦ ਕਦੀ ਮੈਨੂੰ ਕੋਈ ਕੰਮ ਹੋਵੇ ਤੇ ਮੈਂ ਨੂੰ ਜੇ ਮੇਰੀ ਗੱਲ ਹੋ ਗਈ ਹੋ